ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਲੱਖੇ ਵਾਲੀ ਮੰਡੀ ਪੈ ਜਾਂਦੀ ਆ। ਬਾਈ ਕੋਲੇ ਦੋਸਤੋ ਸੋਹਣੇ ਜਾਨਵਰ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਜਾਨਵਰ ਆ ਦੋਸਤੋ। ਇੱਕ ਖੀਰੀ ਵੱਛੀ ਆ ਦੋਸਤੋ, ਜਰਸੀ ਤੇ ਸੀਮਨ ਲੱਗਿਆ ਹੋਇਆ, ਪ੍ਰੋਪਰ ਜਾਣਕਾਰੀ ਲੈ ਲਾਂਗੇ। ਇੱਕ ਦੋਸਤੋ ਜਰਸੀ ਆ, ਇੱਕ ਮਹੀਨੇ ਦੀ ਕੱਚੀ ਤੇ ਦੁੱਧੋਂ ਡਰਾਈ ਆ ਦੋਸਤੋ, ਥੋੜੇ ਦਿਨ ਹੋ ਗਏ ਟੂਬਾਂ ਚੜਾਈਆਂ ਹੋਈਆਂ, ਇਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲਵਾਂਗੇ। ਇੱਕ ਵੱਡੇ ਕੱਦ ਕਾਠ ਦੇ ਵਿੱਚ ਕ੍ਰੋਸ ਅੰਗ ਚ ਵਹਿੜ ਆ, ਇਹ ਸੂਈ ਸਵਾਈ ਆ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ ਬਾਈ ਹਰਜਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਚੁਰਾਨਵੇਂ ਛੇ ਸੈਂਤੀ ਇਕਿਆਸੀ ਤਿੰਨ ਸੌ ਦੋ ਜੀ।
ਠੀਕ ਆ। ਤੇ ਬਾਈ ਅੱਜ ਕਿੰਨੇ ਨਗ ਆਪਣੇ ਕੋਲੇ?
ਤਿੰਨ ਨਗ ਆ ਜੀ।
ਠੀਕ ਆ, ਤਿੰਨ ਨਗ।
ਹਾਂਜੀ।
ਠੀਕ ਆ ਬਾਈ, ਆਹ ਜਿਹੜੇ ਆਪਣੇ ਮਗਰ ਖੜੀ ਹੈ ਗਾਂ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਇਹਨੂੰ?
ਇਹਨੂੰ ਚਾਰ ਦਿਨ ਹੋ ਗਏ ਬੱਚਾ ਦਾ ਜੀ।
ਠੀਕ ਆ, ਤਿੰਨ ਚਾਰ ਦਿਨ ਹੋ ਗਏ।
ਹਾਂ, ਚੌਥਾ ਦਿਨ ਹੋ ਗਿਆ ਜੀ।
ਵੱਛ ਠੀਕ ਆ, ਵੱਛੇ ਨੂੰ ਜਨਮ ਦਿੱਤਾ। ਤੇ ਬਾਈ ਬੌਲਾ ਕਿੰਨਾ ਇਸ ਵਕਤ?
ਹਾਂਜੀ ਹਾਂਜੀ। ਹੁਣ ਹੈ ਸਤਾਰਾਂ ਕਿਲੋ ਬੋਲਾ ਨੈਟ ਹੈ ਜੀ।
ਸਤਾਰਾਂ ਕਿਲੋ ਬੌਲਾ ਚਵਾ ਦਿਆਂਗੇ ਜਣੀ।
ਹਾਂਜੀ ਹਾਂਜੀ, ਚਵਾ ਕੇ ਦੇਵਾਂਗੇ ਤੋੜ ਕੇ।
ਠੀਕ ਆ, ਤੇ ਦੁੱਧ ਕਿੰਨਾ ਪਾ ਦੂ ਬਾਈ?
ਦੁੱਧ ਦੇਊਗੀ ਪੱਚੀ ਲੀਟਰ ਜੀ।
ਦੁੱਧ ਦੇ ਦੂ ਪੱਚੀ ਲੀਟਰ।
ਹਾਂ, ਆਰਾਮ ਨਾਲ।
ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਤੀਜਾ ਸੂਈ।
ਤੀਜਾ ਸੂਈ ਆ।
ਹਾਂਜੀ।
ਲਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸ਼ਾਮ ਦਾ ਵੇਲਾ ਦੀ ਗੱਲ ਕਰੀਏ ਸਾਢੇ ਤਿੰਨ ਦਾ ਸਮਾਂ, ਕਿਉਂਕਿ ਹਜੇ ਦੋ ਢਾਈਆਂ ਘੰਟਿਆਂ ਨੂੰ ਚਵਾਈ ਹੋਣੀ ਆ, ਉਸ ਢੰਗ ਨਾਲ ਜੱਜਮੈਂਟ ਕਰਿਓ ਜੀ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬਾਈਆਂ ਦਾ ਤੀਜਾ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ। ਥਣਾਂ ਦਾ ਸਾਈਜ਼ ਹੈ ਤੁਹਾਨੂੰ ਵਿਖਾ ਦਿੰਨੇ ਆ। ਸੋਲਾਂ ਸਤਾਰਾਂ ਕਿਲੋ ਇਸ ਵਕਤ ਬੌਲਾ ਤਿਆਰ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ, ਹੱਥੀ ਚਵਾਈ ਵਾਲਾ ਥਣ ਆ। ਤੇ ਕੋਈ ਦੋਸਤੋ ਜੇ ਗੱਲ ਕਰੀਏ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ, ਦੇਖ ਸਕਦੇ ਆ। ਜਿਵੇਂ ਜਿਵੇਂ ਦੋਸਤੋ ਸੇਵਾ ਸੰਭਾਲ ਹੋਊਗੀ ਇਹ ਹਵਾਨਾ ਇਹਨੇ ਕਰਮਾਂ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਕੋਈ ਲਿੱਸੀ ਲਾਵੀਂ ਨਹੀਂ। ਲਓ ਵੀ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਲਈ, ਇੱਕ ਵਾਰੀ ਗੇੜਾ ਕਢਵਾ ਦੀ, ਤੁਰੇ ਜਾਂਦਾ ਤਾਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਹੈ। ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਆਹਾ ਬੱਚਾ ਦੇਖ ਸਕਦੇ ਆ, ਜੱਜਮੈਂਟ ਹੋ ਜਾਣੀ ਹੈ। ਤੀਜਾ ਚੌਥਾ ਦਿਨ ਬਾਈ ਆਂਦਾ ਹੋ ਗਿਆ ਸੂਈ ਨੂੰ, ਦੇਖ ਸਕਦੇ ਆ। ਲੈ ਚੱਲ ਬਈ। ਸੋਹਣੇ ਜਾਨਵਰ ਹੁੰਦੇ ਆ ਦੋਸਤੋ ਬਾਈ ਕੋਲੇ। ਅੱਜ ਦੀ ਵੀਡੀਓ ਦੇ ਵਿੱਚ ਵੀ ਤਿੰਨੇ ਨਗ ਚੰਗੇ ਆ ਦੋਸਤੋ। ਚਵਾਈ ਤੁਸੀਂ ਕਰ ਲੈਣੀ ਹੈ ਕਿ ਸੂਈ ਸਵਾਈ ਆ।
ਜੇ ਕਿਸੇ ਨੇ ਚਵਾਈ ਕਰਨ ਨਾ ਆਉਣਾ ਹੋਵੇ ਤਾਂ ਵੀ ਤਸੱਲੀ ਆਪਣੀ ਸਾਰੀ, ਕੋਈ ਚੱਕਰ ਹੀ ਨਹੀਂ।
ਠੀਕ ਆ। ਲਓ ਬਈ ਆਪਣੇ ਵੱਲੋਂ ਵੀ ਫੁੱਲ ਗਾਰੰਟੀ ਹੋਊ, ਕਿਉਂਕਿ ਬਾਈ ਆਂਦਾ ਜੇ ਕਿਸੇ ਨੇ ਨਹੀਂ ਚਵਾਈ ਕਰਨ ਆਉਣੀ ਤਾਂ ਆਪਦੀ ਤੁਸੀਂ ਫੋਨ ਤੇ ਮੰਗਾ ਸਕਦੇ ਆ। ਇੰਨਾ ਕੁ ਵਿਸ਼ਵਾਸ ਆ ਦੋਸਤੋ ਆਪਾਂ ਨੂੰ ਬਾਈ ਦੇ ਉੱਤੇ, ਕਿਉਂਕਿ ਪਸ਼ੂ ਸਾਫ ਸੁਥਰਾ ਹੋਵੇ ਤਾਂ ਤਾਂ ਹੀ ਬਾਈ ਦੱਸਦਾ, ਨਹੀਂ ਤਾਂ ਲੋੜ ਹੀ ਨਹੀਂ। ਬਾਈ ਕਹਿੰਦਾ ਆਪਾਂ ਊਂ ਦੇ ਦਿਆਂਗੇ ਕਿਸੇ ਨੂੰ, ਘਾਟਾ ਪੈ ਜੇ ਭਾਵਾਂ ਦੀ, ਆਪਾਂ ਵੀਡੀਓ ਨਹੀਂ ਪਾਉਣੀ।
ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ ਹਰਜਿੰਦਰ, ਇਹਦਾ ਰੇਟ ਕੀ ਕਰ ਦਿਆਂਗੇ?
ਬਾਈ ਰੇਟ ਸੱਠ ਹਜ਼ਾਰ ਰੁਪਇਆ ਜੀ।
ਸੱਠ ਹਜ਼ਾਰ।
ਹਾਂਜੀ, ਸਤਵੰਜਾ ਅਠਵੰਜਾ ਵਾਲਾ ਵੀ ਫੋਨ ਨਾ ਲਾਵੇ।
ਠੀਕ ਆ।
ਹਾਂਜੀ
ਲਓ ਵੀ ਰੇਟ ਜਾਇਜ਼ ਹੀ ਆ ਬਾਈ ਦਾ, ਕਿਉਂਕਿ ਦੁੱਧ ਚੰਗਾ ਪਾ ਦੇਣਾ, ਪੱਚੀ ਲੀਟਰ ਦੇ ਏੜ ਗੇੜ ਚ ਪਾ ਦੇਣਾ, ਕੋਈ ਲਿੱਸੀ ਲਾਵੀਂ ਨਹੀਂ, ਤੀਜਾ ਸੂਆ ਹੀ ਸੂਈ ਆ, ਸੋਹਣੇ ਥਣ ਹਵਾਨੇ ਦੇ ਵਿੱਚ ਆ। ਬਾਕੀ ਦੁੱਧ ਸੋਹਣਾ ਪਿਆਊਗੀ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਬਾਈ ਜਰਸੀ ਦੀ ਗੱਲ ਕਰੀਏ।
ਹਾਂਜੀ, ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਚਿਰ ਦੀ ਗੱਭਣ ਆ ਬਈ ਇਹ?
ਇਹਦਾ ਇੱਕ ਮਹੀਨਾ ਰਹਿ ਗਿਆ ਜੀ, ਆਪਣੇ ਕੋਲ ਕੱਲ ਆਈ ਆ।
ਇੱਕ ਮਹੀਨੇ ਦੀ ਕੱਚੀ ਆ ਜਾਣੀ।
ਹਾਂਜੀ ਹਾਂਜੀ।
ਠੀਕ ਆ, ਕੱਲ ਆਈ ਆ।
ਹਾਂਜੀ।
ਬਈ ਦੁੱਧ ਆਪਾਂ ਡਰਾਈ ਕੀਤੀ ਆ ਕਿ ਅਗਲੇ ਨੇ ਮਾਲ?
ਨਹੀਂ, ਦੁੱਧ ਉਹਨਾਂ ਨੇ ਡਰਾਈ ਕੀਤੀ ਹੈ ਜੀ ਕੱਲੇ, ਥਣ ਚੈੱਕ ਕੀਤੇ ਸੀ ਮੈਂ ਕੱਲੇ, ਉਹਨਾਂ ਨੇ ਦੁੱਧੋਂ ਡਰਾਈ ਕੀਤੀ ਹੈ।
ਕਿਵੇਂ? ਅੱਛਾ,
ਬਸ ਥੋੜਾ ਬਹੁਤਾ ਦੁੱਧ ਹੈਗਾ, ਇੱਕ ਵਾਰੀ ਥੋੜਾ ਸਾਫ਼ ਕਰਕੇ ਕੱਢਦੇ, ਕੱਢਣਾ ਨਹੀਂ ਲੋੜ ਵੀ ਨਹੀਂ, ਟੂਬਾਂ ਚੜਾਈਆਂ ਹੋਈਆਂ।
ਠੀਕ ਆ। ਟੂਬਾਂ ਚੜਾਈਆਂ ਹੋਈਆਂ, ਆਪਾਂ ਹੀ ਚੜਾਈਆਂ ਬਾਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਨਾਂ ਨੇ ਚੜਾਈਆਂ।
ਠੀਕ ਆ। ਕੋਈ ਸੀਮਨ ਸੂਮਨ ਦਾ ਪਤਾ ਹੈ ਬਈ ਆਪ ਕਿਹੜੇ ਦੀ ਆ ਜਾਂ ਅੱਗੇ ਲੱਗਿਆ ਕਿਹੜਾ?
ਨਹੀਂ, ਉਹਨਾਂ ਨੇ ਦੱਸਿਆ ਚੰਗੇ ਸੀਮਨ ਲੱਗਿਆ ਤੇ ਆਪ ਵੀ ਚੰਗੇ ਦੀ ਹੈ। ਉਹਨਾਂ ਕੱਲੀਆਂ ਜਰਸੀ ਗਾਵਾਂ ਹੀ ਸੀ ਇਹਨਾਂ ਤੋਂ ਲਿਆਂਦੀ ਆਪਾਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਬਾਈ ਦੇ ਨੇੜੇ ਏਰੀਏ ਦੇ ਵਿੱਚੋਂ ਆਈ, ਸੋਹਣੀ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਕਿਉਂਕਿ ਹਵਾਨੇ ਦੀ ਜੱਜਮੈਂਟ ਦੋਸਤੋ ਦੁੱਧ ਹੈਗਾ ਹਵਾਨੇ ਦੇ ਵਿੱਚ, ਬਾਈਆਂ ਦਾ ਟੂਬਾਂ ਚੜਾਈਆਂ ਹੋਈਆਂ। ਤੁਹਾਨੂੰ ਵੈਸੇ ਲੱਗੂਗਾ ਦੋਸਤੋ ਵੀ ਇਹ ਹਵਾਨਾ ਔਟ ਜਿਹਾ ਲੱਗਦਾ, ਵੈਸੇ ਦੋਸਤੋ ਹਵਾਨਾ ਬਾਈਆਂ ਦਾ ਓਕੇ ਆ। ਹੱਥੀ ਹੱਥੀ ਚਬਾਈ ਵਾਲਾ ਥਣ ਆ ਬਾਈਆਂ ਦਾ, ਕਿਉਂਕਿ ਦੁੱਧੋਂ ਡਰਾਈ ਕਰ ਰਿਹਾ ਬਾਈ ਇਸ ਵਕਤ।
ਥਣ ਵੀ ਚੋਈ ਨੇ ਸਹੀ ਪੂਰੇ ਹੁੰਦੇ ਆ।
ਇੱਕ ਮਹੀਨੇ ਦੀ ਕੱਚੀ ਆ। ਨਾੜਾਂ ਵੇਖ ਸਕਦੇ ਹਵਾਨੇ ਦੇ ਉੱਤੇ, ਬਿਲਕੁਲ ਸਾਫ਼ ਸੁਥਰੀ ਆ। ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ, ਬਾਈਆਂ ਦਾ ਪਾਸ ਹੋ ਜੂ। ਕੱਦ ਕਾਠ ਲਈਓ ਜੇ ਗੱਲ ਕਰੀਏ ਨਾ, ਕੋਈ ਕਮੀ ਨਹੀਂ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਜ਼ਰੂਰ ਕਰਿਓ ਜੇ ਕਰੀ ਆ ਕੇ। ਲੈ ਵੀ ਹਰਜਿੰਦਰ, ਖੋਲ ਲਈ ਇਹਨੂੰ, ਗੇੜਾ ਕਢਾ ਦਈਏ।
ਕਿਉਂ ਬਣਾਉਣੀ ਆ?
ਚੱਲ ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਜਿਹੜੇ ਵੀਰ ਦੇ ਪਸੰਦ ਹੋਏ, ਦੂਜੇ ਸੂਏ ਲਈ ਗੱਭਣ ਆ, ਇੱਕ ਮਹੀਨੇ ਦੀ ਕੱਚੀ ਆ। ਜਿਹੜਾ ਵੀਰ ਦੋਸਤੋ ਸਾਂਭ ਸੰਭਾਲ ਕਰ ਸਕਦਾ, ਇਹ ਸੋਹਣੀ ਤਿਆਰ ਹੋ ਜੂ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਲੈਣਾ ਕੀ ਰੇਟ ਕਰਨਾ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਕੋਈ ਵੀਰ ਕੋਈ ਨਾਗ ਪਸੰਦ ਕਰੇ, ਆਪਦੀ ਤਸੱਲੀ ਕਰਿਓ ਜੀ ਜ਼ਰੂਰ। ਬਾਈ ਹਰਜਿੰਦਰ, ਕਿੰਨਾ ਕੁ ਦੁੱਧ ਪਾ ਸਕਦੀ ਆ ਵੀ ਅਨੁਮਾਨ ਆ ਦੂਜੇ ਸੂ?
ਇਹ ਦੁੱਧ ਵੀਹ ਲੀਟਰ ਪਾਊਗੀ ਆਰਾਮ ਨਾਲ, ਗਾਰੰਟੀ ਕੀਤੀ ਬੰਦੇ ਨੇ ਆਪਣੇ ਨੇ।
ਵੀਹ ਲੀਟਰ ਪਾ ਦੂ? ਠੀਕ ਆ। ਲਓ ਵੀ ਬਾਈਆਂ ਦਾ ਵੀਹ ਲੀਟਰ ਦੀ ਗਾਰੰਟੀ ਕੀਤੀ ਹੈ ਮਾਲਕ ਨੇ। ਬਾਈ ਹਰਜਿੰਦਰ, ਇਹਦਾ ਰੇਟ ਕੀ ਰਹੂਗਾ ਫਿਰ?
ਬਸ ਰੇਟ ਵੇਚਣ ਵਾਲੀ ਅੱਜ ਸੱਤਰ ਹਜ਼ਾਰ ਇਹਦਾ ਜੀ।
ਇਹਦਾ ਵੀ ਸੱਤਰ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਇਹਦਾ ਰੇਟ ਸੱਤਰ ਹਜ਼ਾਰ ਆ। ਬਹੁਤ ਸੋਹਣੀ ਜਾਤ ਕੁਆਲਿਟੀ ਵਾਲੀ ਆ। ਫੇਸ ਵੇਖੋਗੇ ਨਾ ਦੋਸਤੋ, ਬਹੁਤ ਪਿਆਰਾ ਫੇਸ ਆ, ਬਿਲਕੁਲ ਨਿੱਕਾ ਕੰਨ ਤੇ ਬੋਦੀ ਵਾਲੀ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ, ਬਿਲਕੁਲ ਨਿੱਕਾ ਜਿਹਾ ਮੂੰਹ ਆ ਦੋਸਤੋ ਜਰਸੀ ਦਾ। ਕੱਦ ਘੱਟ ਸੋਹਣਾ ਦੋਸਤੋ, ਜੇ ਗੱਲ ਕਰੀਏ ਵੇਲ ਵੂਲ ਚੰਗੀ ਆ, ਦੇਖ ਸਕਦੇ ਆ।
ਕੱਦ ਵੀ ਪੂਰਾ।
ਤੇ ਬਾਈ ਜਰਸੀ ਵੱਛੀ ਦੀ ਗੱਲ ਕਰੀਏ, ਕਿੰਨੀ ਉਮਰ ਹੈ?
ਇਹ ਵੀ ਗਿਆਰਾਂ ਮਹੀਨੇ ਹੋ ਗਈ ਜੀ।
ਗਿਆਰਾਂ ਮਹੀਨਿਆਂ ਦੀ ਉਮਰ ਆ।
ਹਾਂਜੀ ਹਾਂਜੀ।
ਠੀਕ ਆ। ਸੀਮਨ ਇਹਦੇ ਲਵਾਤਾ ਬਾਈ?
ਇਹ ਛੇ ਤਰੀਕ ਦਾ ਛੇ ਤਰੀਕ ਦਾ ਜਿਹੜੀ ਲੰਘ ਸੀਮਨ ਡੈਨਮਾਰਕ ਚਾਲੀ ਇੱਕ ਸੌ ਅਠੱਤੀ ਦਾ ਲੱਗਿਆ ਜੀ, ਆਪਣੀ ਘਰ ਦੀ ਵੈੜ ਹੈ।
ਛੇ ਤਰੀਕ ਦਾ, ਠੀਕ ਠੀਕ ਆ।
ਹਾਂਜੀ,
ਲਓ ਵੀ ਛੇ ਤਰੀਕ ਦਾ ਸੀਮਨ ਲੱਗਿਆ ਡੈਨਮਾਰਕ ਚਾਲੀ ਇੱਕ ਸੌ ਅਠੱਤੀ ਦਾ।
ਚਾਲੀ ਇੱਕ ਸੌ ਅਠੱਤੀ ਦਾ ਜੀ।
ਬਾਈ ਦੇ ਘਰ ਦੀ ਵੱਛੀ ਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਹਜੇ ਮੂੰਹੋਂ ਖੀਰੀ ਆ, ਗਿਆਰਾਂ ਮਹੀਨਿਆਂ ਦੀ ਉਮਰ ਆ। ਥੱਲੋਂ ਤੁਹਾਨੂੰ ਝੋਲੀ ਵਿਖਾਉਣੇ ਆ, ਬਹੁਤ ਸੋਹਣੀ ਝੋਲੀ ਆ ਦੋਸਤੋ। ਐ ਲੱਗੂਗਾ ਦੋਸਤੋ ਜਿਵੇਂ ਤੁਹਾਨੂੰ ਵੀ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਹੁੰਦੀ ਹੈ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਸੀਲ ਸਾਊ ਇਹ ਵੀ ਬਹੁਤ ਆ ਕਰਮ ਵਾਲੀ, ਦੇਖ ਸਕਦੇ ਆ। ਝੋਲੀ ਬਹੁਤ ਸੋਹਣੀ ਆ ਦੋਸਤੋ, ਐ ਲੱਗਦੀ ਹੈ ਜਿਵੇਂ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਹੁੰਦੀ ਆ, ਦੇਖ ਸਕਦੇ ਆ। ਤੇ ਸੀਮਨ ਲੱਗੇ ਨੂੰ ਤਕਰੀਬਨ ਛੇ ਸੱਤ ਦਿਨ ਹੋ ਗਏ, ਛੇ ਸੱਤ ਦਿਨ ਹੋ ਗਏ ਬਾਈ,
ਹਾਂ, ਛੇ ਤਰੀਕ ਦਾ ਸੋਲਾਂ ਸਸਤਾ ਗਿਆਰਾਂ ਦਿਨ ਹੋ ਗਿਆ ਜੀ।
ਗਿਆਰਾਂ ਦਿਨ ਹੋ ਗਏ।
ਹਾਂਜੀ, ਇਹਦਾ ਚਾਲੀ ਹਜ਼ਾਰ ਜੀ।
ਰੇਟ ਕੀ ਕਰਾਂਗੇ ਇਹਦਾ? ਚਾਲੀ ਹਜ਼ਾਰ। ਠੀਕ ਆ, ਮਾਨਤਾਨ ਕਰ ਦਿਆਂਗੇ ਬਾਈ।
ਬਸ ਮਾਨਤਾਨ ਥੋੜਾ ਬਹੁਤਾ ਹੀ ਹੋਊ।
ਠੀਕ ਆ। ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਜਾਣਕਾਰੀ ਲੈਤੀ। ਇਹਦਾ ਰੇਟ ਹੈ ਦੋਸਤੋ, ਖੀਰੀ ਵੱਛੀ ਆ, ਗਿਆਰਾਂ ਬਾਰਾਂ ਦਿਨ ਹੋ ਗਏ ਸੀਮਨ ਲੱਗੇ ਨੂੰ, ਚਾਲੀ ਹਜ਼ਾਰ ਰੁਪਏ ਰੇਟ ਆ। ਸਾਰਿਆਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਆਪਦੀ ਆ ਕੇ ਤਸੱਲੀ ਕਰੋ। ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।